ਦੋਵੇਂ ਜੀ ਕਰਦੇ ਨੇ ਹੱਡ ਤੋੜਵੀਂ ਮਿਹਨਤ, ਪਰ ਫੇਰ ਵੀ ਨਹੀਂ ਪਾ ਸਕੇ ਆਪਣੀ ਕੁੱਲੀ। ਤੁਹਾਨੂੰ ਦੱਸ ਦਈਏ ਕਿ ਦੋਵੇਂ ਜੀ ਬਹੁਤ ਜ਼ਿਆਦਾ ਹੱਡ ਤੋੜਵੀਂ ਮਿਹਨਤ ਕਰਨ ਦੇ ਬਾਵਜੂਦ ਵੀ ਇਹਨਾਂ ਦੇ ਕੋਲੋਂ ਆਪਣਾ ਘਰ ਤੱਕ ਨਹੀਂ ਬਣਿਆ। ਕਈ ਵਾਰ ਤਾਂ ਦੇਖਦੇ ਹਾਂ ਕਿ ਬਹੁਤ ਘੱਟ ਮਿਹਨਤ ਕਰਨ ਤੋਂ ਬਾਅਦ ਬਹੁਤ ਜ਼ਿਆਦਾ ਮੁਨਾਫਾ ਕਈ ਲੋਕ ਕਮਾ ਲੈਂਦੇ ਤੇ ਕੋਠੀਆਂ ਮਹਿਲ ਵੀ ਬਣਾ ਲੈਂਦੇ, ਪਰ ਕੁਝ ਲੋਕ ਇੱਦਾਂ ਦੇ ਵੀ ਹੁੰਦੇ ਹਨ ਕਿ ਜਿਹੜੇ ਹੱਡ ਤੋੜਵੀਂ ਮਿਹਨਤ ਕਰਦੇ ਨੇ, ਪਰ ਉਹਨਾਂ ਦੀ ਕਿਸਮਤ ਜਿਹੜੀ ਇਹ ਕਦੇ ਵੀ ਸਾਥ ਨਹੀਂ ਦਿੰਦੀ ਤੇ ਉਹ ਕਦੇ ਵੀ ਆਪਣੀ ਮਿਹਨਤਾਂ ਚੋਂ ਕੁਝ ਬਚਾ ਕੇ ਆਪਣਾ ਆਪ ਨਹੀਂ ਬਣਾ ਪਾਉਂਦੇ ਤੇ ਆਪਣੀਆਂ ਲੋੜੀਂਦੀਆਂ ਚੀਜ਼ਾਂ ਵੀ ਨਹੀਂ ਖਰੀਦ ਸਕਦੇ। ਇੱਥੇ ਹੀ ਇਹਨਾਂ ਦੋਵਾਂ ਜੀਆਂ ਦੀ ਇਹ ਕਹਾਣੀ ਇਸ ਤਰ੍ਹਾਂ ਦੀ ਹੈ ਕਿ ਦੋਵੇਂ ਜੀ ਮਿਹਨਤ ਤਾਂ ਬਹੁਤ ਜ਼ਿਆਦਾ ਕਰਦੇ ਹਨ, ਪਰ ਉਸ ਮਿਹਨਤ ਨੂੰ ਜਿਹੜਾ ਆ ਉਹ ਪਰਮਾਤਮਾ ਨੇ ਅਜਿਹਾ ਫਲ ਨਹੀਂ ਲਾਇਆ ਕਿ ਉਹ ਆਪਣੀ ਮਿਹਨਤ ਸਦਕਾ ਆਪਣਾ ਘਰ ਕੁੱਲਾ ਚੰਗੇ ਤਰੀਕੇ ਦੇ ਨਾਲ ਬਣਾ ਸਕਣ ਤੇ ਆਪਣਾ ਰੈਣ ਬਸੇਰਾ ਵਧੀਆ ਬਣਾ ਸਕਣ। ਇਸੇ ਦੇ ਚਲਦਿਆਂ ਹੱਡ ਤੋੜਵੀਂ ਠੰਡ ਕਰਕੇ ਇਸ ਵੀਰ ਨੂੰ ਰਹਿਣਾ ਪੈਂਦਾ ਹੈ ਖੁੱਲ੍ਹੇ ਆਸਮਾਨ ਦੇ ਥੱਲੇ। ਤੇ ਤੁਹਾਨੂੰ ਦੱਸ ਦਈਏ ਕਿ ਠੰਡ ਵੀ ਬਹੁਤ ਜ਼ਿਆਦਾ ਹੈ ਤੇ ਇਹੋ ਜਿਹੀ ਠੰਡ ਦੇ ਵਿੱਚ ਇਹ ਗਰੀਬ ਬਿਲਕੁਲ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਬਾਹਰ ਓਪਨ ਦੇ ਵਿੱਚ ਹੀ ਰਾਤ ਕੱਟਦਾ ਹੈ। ਬੱਚੇ ਨੇ, ਪਰਿਵਾਰ ਏ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਘਰ ਵਾਲੀ ਵੀ ਜਿਹੜੀ ਏ ਉਹ ਬਾਹਰੋਂ ਕੰਮਕਾਰ ਕਰਦੀ ਏ ਤੇ ਘਰ ਵਾਲਾ ਵੀ ਕੰਮਕਾਰ ਕਰਦਾ ਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਹਨੇ ਕਿਹਾ ਕਿ ਰਿਕਸ਼ਾ ਕਿਰਾਏ 'ਤੇ ਚਲਾਉਂਦਾ ਵਾਂ, ਜਿਹਦੇ 'ਚ 500-600 ਰੁਪਈਆ ਦਿਹਾੜੀ ਬਣ ਜਾਂਦੀ ਏ, ਪਰ 300 ਰੁਪਈਆ ਰਿਕਸ਼ੇ ਦਾ ਕਿਰਾਇਆ ਵੀ ਦੇਣਾ ਪੈਂਦਾ ਆ, ਜਿਹਦੇ ਕਰਕੇ 200-300 ਦੇ ਨਾਲ ਹੀ ਜਿਹੜਾ ਆ ਘਰ ਦਾ ਸੁਚਾਰੂ ਰੂਪ ਦੇ ਨਾਲ ਜਿਹੜਾ ਆ ਖਰਚਾ ਚਲਾਉਣਾ ਪੈਂਦਾ ਆ। ਪਰ ਕੀ ਕਰੀਏ, ਮਜਬੂਰੀ ਹੈ। ਇਹੋ ਜਿਹੀ ਮਜਬੂਰੀ ਬਹੁਤ ਸਾਰੇ ਪਰਿਵਾਰਾਂ ਦੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੈ, ਪਰ ਪਰਮਾਤਮਾ ਬੌੜਦਾ ਹੀ ਨਹੀਂ। ਬੜੇ ਬੁਰੇ ਹਾਲਾਤਾਂ ਦੇ ਨਾਲ ਪਰਿਵਾਰ ਆਪਣਾ ਖੁਸਰ ਫੁਸਰ ਤਾਂ ਕਰ ਲੈਂਦਾ, ਪਰ ਉਸ ਗੱਲ ਨਹੀਂ ਬਣਦੀ ਪਈ। ਜੇਕਰ ਤੁਸੀਂ ਦਾਨੀ ਸੱਜਣ ਤਾਂ ਇਹਨਾਂ ਵੱਲ ਧਿਆਨ ਜ਼ਰੂਰ ਦਿਓ। ਆਓ ਗੱਲਬਾਤ ਕਰਦੇ ਹਾਂ ਇਸ ਪਰਿਵਾਰ ਦੇ ਮੁਖੀਏ ਨਾਲ, ਘਰ ਦੇ ਮੈਂਬਰਾਂ ਨਾਲ, ਕੀ ਕਹਿੰਦੇ ਨੇ ਆਪਣੇ ਹਾਲਾਤਾਂ ਬਾਰੇ।
ਵਾ ਤੇ ਫੇਰ ਅਸੀਂ ਕੀ ਕਰ ਸਕਣਾ ਵਾ?
ਠੰਡ ਦੇ ਵਿੱਚ
ਕੀ ਕਰਨਾ ਫਿਰ, ਆਪਣੀਆਂ ਮਜਬੂਰੀਆਂ ਵਾ। ਕਿੱਥੋਂ ਛੱਤ ਲਿਆ ਕੇ ਪੈਸਾ ਮਿਲੇ ਤੇ ਮੈਂ ਫੇਰ ਹੀ ਜਾ ਕੇ ਕਰਾਂ। ਜੇ ਮੇਰੀ ਇੰਨੀ ਆਮਦਨ ਹੈ ਨਹੀਂ ਤੇ ਮੈਂ ਕਿੱਥੋਂ ਲਿਆ ਕੇ ਲੈਂਟਰ ਪਾ ਸਕਦੀ ਕਮਰੇ ਉੱਤੇ? ਮਸਾਂ ਮੇਰੇ ਆਪਣੇ ਘਰ ਦੇ ਬੱਚਿਆਂ ਦਾ ਗੁਜ਼ਾਰਾ ਹੋ ਸਕਦਾ ਵਾ।
ਤੁਸੀਂ ਕੰਮ ਕੀ ਕਰਦੇ?
ਮੈਂ ਬੋਤਲਾਂ ਵਾਲੀ ਫੈਕਟਰੀ ਵਿੱਚ ਜਾਂਦੀ ਹਾਂ।
ਕਿੰਨੇ ਕੁ ਪੈਸੇ ਮਿਲ ਜਾਂਦੇ ਆ?
ਮੈਨੂੰ 200 ਰੁਪਏ ਦਿਹਾੜੀ ਮਿਲਦੀ ਏ। 40 ਰੁਪਏ ਮੇਰਾ ਕਿਰਾਇਆ ਲੱਗ ਜਾਂਦਾ, 160 ਰੁਪਏ ਬਚਦੇ ਮੈਨੂੰ।
160। ਘਰ ਵਾਲੇ ਕਿੱਥੇ ਤੁਹਾਡੇ?
ਈ ਰਿਕਸ਼ਾ ਚਲਾਉਂਦੇ ਆ, ਉਹ ਵੀ ਕਿਰਾਏ ਤੇ। 300 ਰੁਪਈਆ ਦਿਹਾੜੀ ਉਹ ਕਿਰਾਇਆ ਦਿੰਦਾ ਏ ਆ ਤੇ 100 ਜਾਂ 200 ਰੁਪਏ ਕਿਸੇ ਵੇਲੇ ਲਿਆ ਕੇ ਦਿੰਦੇ ਆ, ਬਚਤ ਹੁੰਦੀ ਤੇ ਕਿਸੇ ਵੇਲੇ ਨਹੀਂ ਵੀ।
ਪਰਿਵਾਰ ਵਾਸਤੇ।
500 ਦੇ ਨੋਟ ਦਾ ਬਣਦਾ ਕੁਛ ਨਹੀਂ ਹੈ, ਉਹਦਾ ਇੱਕੋ ਵਾਰੀ ਆ ਕੇ 100 ਰੁਪਏ ਦਾ ਥੋੜਾ ਥੋੜਾ ਸਮਾਨ ਲਿਆ ਕੇ ਤੇ ਮਾੜਾ ਮੋਟਾ ਆਪਣਾ ਗੁਜ਼ਾਰਾ ਕਰੀਦਾ ਵਾ। ਕੀ ਕਰੀਏ ਫਿਰ, ਬਾਹਰ ਕਿਹਨੂੰ ਰੋ ਕੇ ਦੱਸਾਂਗੇ? ਜਾਂ ਤਾਂ ਕੋਈ ਮੇਰੀ ਹੈਲਪ ਕਰਨ ਵਾਲਾ ਹੋਵੇ ਤਾਂ ਕੋਈ ਕਰ ਸਕਦਾ।
ਬਾਹਰ।
ਮੇਰਾ ਨਾਮ ਕੁਲਦੀਪ ਸਿੰਘ ਜੀ।
ਦੁਬਾਰਾ ਦੱਸੋ।
ਕੁਲਦੀਪ ਸਿੰਘ ਜੀ।
ਕੀ ਕੰਮ ਕਰਦੇ?
ਆਟੋ ਰਿਕਸ਼ਾ ਇਹ ਚਲਾਉਂਦਾ।
ਠੰਡ ਵਿੱਚ ਗੁਜ਼ਾਰਾ ਹੁੰਦਾ?
ਮੁਸ਼ਕਲ ਹੈ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
500 ਰੁਪਏ ਬਣਦਾ ਜੀ।
ਤੇ ਕਿਰਾਏ ਤੇ ਘੱਟ ਨਹੀਂ?
ਕਿਰਾਏ ਤੇ ਆ।
ਤੇ ਕਿਰਾਇਆ?
300 ਰੁਪਏ।
200 ਰੁਪਏ ਤੁਹਾਨੂੰ ਬਚਦਾ? 200 ਰੁਪਏ ਚ ਘਰ ਕਿੱਦਾਂ ਘਰ ਕਿੱਦਾਂ ਚਲਾਉਂਦੇ?
ਹਾਂਜੀ, 200 ਰੁਪਏ ਬਚਦਾ ਜੀ। ਬਸ ਬਹੁਤ ਟਾਈਮ ਤੇ ਪਾਸ ਫਿਰ ਕਰਨਾ ਹੀ ਪੈਣਾ, ਕੀ ਕਰੀਏ।
ਘਰ ਕੌਣ ਕੌਣ ਹੈਗਾ?
ਘਰ ਪਰਿਵਾਰ ਮੇਰਾ ਸਾਰਾ ਹੀ ਆ।
ਕਿੰਨੇ ਜੀ ਘਰ? ਫਿਰ ਗੁਜ਼ਾਰਾ ਕਿੱਦਾਂ ਚੱਲਦਾ ਇਹਦਾ?
ਮੁਸ਼ਕਲ ਆ ਭਾਜੀ।
ਤੇ ਘਰ ਦੇ ਹਾਲਾਤ ਵੀ ਤੁਹਾਡੇ ਦੇਖੇ ਆ, ਛੱਤਾਂ ਵੀ ਟੁੱਟੀਆਂ।
ਹਾਂਜੀ, ਇਸੇ ਕਰਕੇ ਤਾਂ ਕਹਿਣ ਦੇ ਭਾਜੀ।
ਕੀ ਚਾਹੁੰਦੇ, ਕੀ ਹੁੰਦੇ, ਕੀ ਕਹਿਣਾ ਚਾਹੁੰਦੇ? ਫਿਰ ਗੁਜ਼ਾਰਾ ਕਿੱਦਾਂ ਠੰਡ ਦੇ ਵਿੱਚ ਤੁਸੀਂ ਮੈਂ ਪਤਾ ਲੱਗਾ ਬਾਹਰ ਹੀ ਪੈਂਦੇ।
ਮੈਨੂੰ ਬਸ। ਹਾਂਜੀ ਹਾਂਜੀ, ਬਾਹਰ ਹੀ ਭਾਈ ਹੋਈ ਕੋਈ ਨਾ ਭਾਈ, ਉਹ ਖੁਦ ਉੱਥੇ ਮੰਜਾ ਠਾਈ।
ਬਾਹਰ ਹੀ ਗੁਜ਼ਾਰਾ ਕਰਨਾ?
ਹਾਂਜੀ।
ਠੰਡ ਦੇ ਵਿੱਚ?
ਹਾਂਜੀ, ਠੰਡ 'ਚ।
ਠੰਡ ਨਹੀਂ ਲੱਗਦੀ ਤੁਹਾਨੂੰ?
ਲੱਗਦੀ ਤਾਂ ਜੀ ਬਹੁਤ, ਹੁਣ ਕੀ ਕਰੀਏ, ਕਰਨਾ ਹੀ ਪੈਣਾ ਟਾਈਮ ਪਾਸ। ਨਹੀਂ ਕਹਿੰਦੇ ਸਾਡੇ ਵਾਸਤੇ ਗਰਮੀ ਚੰਗੀ।
ਪਰ ਠੰਡ ਪੈ ਰਹੀ ਹੈ।
ਹਾਂਜੀ ਹਾਂਜੀ, ਹੁਣ 500 ਰੁਪਏ ਦੇ ਵਿੱਚ ਕੀ, 300 ਤੇ ਕਿਰਾਇਆ ਚਲ ਗਿਆ, 200 ਰੁਪਏ ਦਾ ਬਚਤ ਕੀ ਹੋਊਗਾ? 200 ਸਬਜ਼ੀ ਆਊਗੀ, ਕੀ ਕੀ ਆਊਗਾ 200 ਰੁਪਏ ਦੇ ਵਿੱਚ? ਕਿਰਾਇਆ ਤੇ ਡੇਲੀ ਦੇਣਾ ਹੀ ਪੈਣਾ 300 ਰੁਪਏ, ਤੇ ਇਸ ਤੋਂ ਸਿਵਾਏ ਹੋਰ ਕੋਈ ਕਰ ਨਹੀਂ ਸਕਦਾ।
ਸਰਟੀਫਿਕੇਟ ਬਣਿਆ ਹੈਂਡੀਕੈਪ?
ਹੈਗਾ।
ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ?
ਉਹ
ਪਰ 10 ਜੀ ਹੈ, 200 ਰੁਪਏ ਨਾਲ ਕਿਸ ਤਰ੍ਹਾਂ ਕਰਦੇ?
ਹਾਂਜੀ ਹਾਂਜੀ, ਗੱਲ ਤੇ ਇਹੀ ਆ ਗਈ ਨਾ, ਸਾਲ ਕਰਕੇ ਸਵਾਰੀ ਉਹ ਜੀ ਨਹੀਂ ਨਿਕਲਦਾ, ਕੰਮ ਵੀ ਨਹੀਂ ਤੁਰਨ ਡਿਆ।
ਹੁਣ ਠੰਡ 'ਚ ਬਜ਼ੁਰਗ ਸਰੀਰ ਹੈ।
ਹਾਂਜੀ, ਬਜ਼ੁਰਗ ਸਹੀ ਹੈ। ਹੁਣ
ਕਿੱਥੋਂ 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 ਤੱਕ ਜਾਂਦੇ ਫਿਰ ਰਕਸ਼ਾ ਲੈ ਕੇ?
ਸ਼ਹਿਰ ਸ਼ਹਿਰ ਚ ਦਾ ਲੋਕਲ, ਬਾਹਰ ਤੇ ਕੋਈ ਜਾਂਦੇ ਨੇ, ਬੈਟਰੀਆਂ ਖਤਮ ਹੋ ਜਾਂਦੀਆਂ ਬਾਹਰ ਤੇ ਚੱਲੇ ਆ, ਫਿਰ ਟਾਈਮ ਨਹੀਂ ਪਾਸ ਹੁੰਦਾ, ਫਿਰ ਛੇਤੀ ਚਾਰਜ ਕਰਨਾ ਪੈਂਦਾ। ਇੱਥੋਂ 4 ਕਿਲੋਮੀਟਰ ਸਾਨੂੰ ਬਟਾਲਾ ਵਾ।
ਹਾਂਜੀ।
4 4 8 ਤੇ 8 ਕਿਲੋਮੀਟਰ ਦੇ ਵਿੱਚ ਅਸੀਂ ਆਉਣ ਜਾਣ ਹੋਏ ਸਾਡਾ ਤਾਂ ਉੱਦਾਂ ਹੀ ਬੈਟਰੀ ਖਤਮ ਹੋ ਜਾਵੇ ਸਾਲ ਦੇ ਵਿੱਚ ਇੱਦਾਂ।
ਘਰ ਵੀ ਤੁਹਾਡੇ ਹਾਲਾਤ ਦੇਖੇ, ਪਰ ਇਹਨੂੰ ਚਾਰਜ ਵੀ ਕਰਨਾ ਫਿਰ ਕਿਸ ਤਰ੍ਹਾਂ ਕਿੱਦਾਂ ਗੁਜ਼ਾਰਾ?
ਹਾਂਜੀ ਹਾਂਜੀ।
ਉੱਪਰੋਂ ਠੰਡ ਦੇ ਵਿੱਚ ਚਲਾਉਣਾ।
ਹਾਂਜੀ, ਮੁਸ਼ਕਲ ਆਈ।
ਚਲਾਉਣ ਲੱਗੇ ਠੰਡ ਨਹੀਂ ਲੱਗਦੀ?
ਲੱਗਦੀ ਹੈ ਹੋਈ ਬੜੀ ਮੁਸ਼ਕਲ ਨਾਲ, ਕੀ ਕਰੀਏ, ਮਜਬੂਰੀ ਨੂੰ ਜਾਣਾ ਹੀ ਪੈਂਦਾ।
ਲੱਗਦਾ ਨਹੀਂ? ਅਪੀਲ ਕਰ ਸਕਦੇ ਲੋਕਾਂ ਨੂੰ ਵੀ ਮੇਰੀ ਮਦਦ ਕਰੋ, ਮੇਰਾ ਪਰਿਵਾਰ ਤੇ ਮੇਰਾ ਰਕਸ਼ਾ ਆਪਣਾ ਹੀ ਹੋਵੇ ਕਿਤੇ।
ਹਾਂ। ਹਾਂਜੀ, ਮਹਾਰਾਜ ਕਹੇਗਾ ਕਿ ਕਿਰਪਾ ਕਰੋਗੇ ਤੇ ਫਿਰ ਹੀ ਵਾਹਿਗੁਰੂ ਨਾ ਕੋਈ ਵੀ ਕਿਰਪਾ ਤੇ ਫੇਰ ਹੀ ਹੈ ਨਾ, ਰਕਸ਼ਾ ਆਪਣਾ ਹੈਗਾ ਤੇ ਫੇਰ ਆ। ਫਿਰ
ਪਿੰਡ ਵਾਸੀਆਂ ਦਾ ਸਹਿਯੋਗ ਹੈਗਾ?
ਹੈਗਾ ਸਰਪੰਚ ਹੋਣਾ।